ਸਭ ਭਾਸ਼ਾਵਾਂ ਤੋਂ ਇਲਾਵਾ ਇੱਕ ਭਾਸ਼ਾ ਚੁੱਪ ਦੀ ਹੈ। ਇਹਦੇ 'ਚ ਵੀ ਕਮਿਊਨੀਕੇਸ਼ਨ ਹੁੰਦਾ। ਉਹ ਕਿਹੜੀ ਫ੍ਰੀਕੁਐਂਸੀ ਤੇ ਹੁੰਦਾ ਜਿਹੜਾ ਚੁੱਪ ਵਾਲਾ ਕਮਿਊਨੀਕੇਸ਼ਨ ਹੈ, ਉਹਦਾ ਸਾਨੂੰ ਨਹੀਂ ਪਤਾ। ਆਮ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਸ਼ਬਦ ਅਤੇ ਉਹਨਾਂ ਦੇ ਅਰਥ ਹੀ ਭਾਸ਼ਾ, ਤੇ ਜਿਹੜੀਆਂ ਧੁਨਾਂ ਸਾਜ਼ਾਂ 'ਚੋਂ ਪੈਦਾ ਹੁੰਦੀਆਂ ਨੇ, ਇਨਸਟਰੂਮੈਂਟਸ 'ਚੋਂ ਪੈਦਾ ਹੁੰਦੀਆਂ ਨੇ, ਉਹ ਵੀ ਇੱਕ ਭਾਸ਼ਾ ਹੈ। ਰਾਗ ਉਸ ਭਾਸ਼ਾ ਦੇ ਸ਼ਬਦ ਨੇ। ਦ੍ਰਿਸ਼ਟੀ ਨਾਲ ਜੁੜੇ ਵਰਤਾਰੇ, ਜੋ ਸਾਡੀਆਂ ਦੇਖਣ ਦੀ ਜਿਹੜੀ ਸਾਡੀ ਸੈਂਸ ਹੈ, ਉਸ ਨਾਲ ਜੁੜੇ ਵਰਤਾਰੇ ਦੀ ਜੋ ਭਾਸ਼ਾ ਹੈ, ਉਹ ਰੰਗਾਂ ਦੀ ਭਾਸ਼ਾ ਹੋ ਸਕਦੀ। ਮੁਹੱਬਤ ਕਰਨ ਵਾਲੇ ਦੋ ਲੋਕਾਂ ਨੂੰ ਇੱਕ ਦੂਜੇ ਦੇ ਦਿਲ ਦੇ ਭਾਵਾਂ ਦਾ ਅਹਿਸਾਸ ਹੋ ਜਾਂਦਾ ਹੈ, ਬਿਨਾਂ ਕੁਝ ਕਹੇ ਕਿਹਾ ਜਾਂਦਾ ਹੈ। ਦੂਰੋਂ ਦਿਲ ਦੀ ਖਬਰ ਮਿਲ ਜਾਂਦੀ ਹੈ, ਇੱਕ ਸੂਖਮ ਕਨੈਕਸ਼ਨ ਮਹਿਸੂਸ ਹੁੰਦਾ। ਇਹ ਵੀਡੀਓ ਲੜੀ ਅਸੀਂ ਤੇਗ ਕਿਤਾਬ ਦੀਆਂ ਕਵਿਤਾਵਾਂ ਦੇ ਹਵਾਲੇ ਨਾਲ ਕਰ ਰਹੇ ਹਾਂ ਤੇ ਪਿਛਲੀ ਗੱਲਬਾਤ ਤੋਂ ਅਸੀਂ ਇਸ ਨੂੰ ਅੱਗੇ ਤੋਰ ਰਹੇ ਹਾਂ। ਤੇ ਅੱਜ ਅਸੀਂ ਗੱਲਬਾਤ ਕਰਾਂਗੇ ਮੁਹੱਬਤ ਦੀ ਭਾਸ਼ਾ ਅਤੇ ਦਿਲ ਦਾ ਕੋਡ। ਬੜਾ ਹੀ ਇੰਟਰਸਟਿੰਗ ਪਹਿਲੂ ਹੈ। ਆਮ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਸ਼ਬਦ ਅਤੇ ਉਹਨਾਂ ਦੇ ਅਰਥ ਹੀ ਭਾਸ਼ਾ। ਜਦੋਂ ਸਵਾਲ ਜਦੋਂ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰੀਏ ਕਿ ਭਾਸ਼ਾ ਕੀ ਹੈ, ਭਾਸ਼ਾ ਕਿਸ ਨੂੰ ਕਹਿੰਦੇ ਆ, ਤੇ ਸਾਡੀ ਆਮ ਸਮਝ ਹੈ ਕਿ ਸ਼ਬਦ ਅਤੇ ਉਹਨਾਂ ਦੇ ਅਰਥ ਇਹ ਭਾਸ਼ਾ ਹੁੰਦੀ। ਜਾਂ ਇਹ ਵੀ ਅਸੀਂ ਕਹਿ ਸਕਦੇ ਹਾਂ ਕਿ ਇਸੇ ਗੱਲ ਨੂੰ ਕਿਸੇ ਹੋਰ ਤਰੀਕੇ ਨਾਲ ਕਹਿਣਾ ਹੋਵੇ ਕਿ ਗਲੇ ਚੋਂ ਨਿਕਲੀਆਂ ਧੁਨੀਆਂ ਦੇ ਅਰਥ ਹੀ ਭਾਸ਼ਾ। ਜੋ ਧੁਨੀਆਂ ਅਸੀਂ ਆਪਣੇ ਗਲੇ ਚੋਂ ਕੱਢਦੇ ਹਾਂ, ਉਹਨਾਂ ਨੂੰ ਅਸੀਂ ਅਰਥ ਦਿੰਦੇ ਹਾਂ ਕਿ ਇਸ ਧੁਨੀ ਦਾ ਆਹ ਅਰਥ, ਇਸ ਧੁਨੀ ਦਾ ਆਹ ਅਰਥ, ਇਸ ਨੂੰ ਅਸੀਂ ਭਾਸ਼ਾ ਕਹਿੰਦੇ ਹਾਂ। ਸੋ ਅਰਥ ਪੈਦਾ ਕਰਨ ਵਾਲੀਆਂ ਧੁਨੀਆਂ ਸਾਡੇ ਲਈ ਸਿਰਫ ਉਹੀ ਧੁਨੀਆਂ ਨੇ ਜਿਨ੍ਹਾਂ ਦੇ ਅਰਥ ਸਾਨੂੰ ਸਮਝ ਆਉਂਦੇ ਨੇ। ਮਤਲਬ ਕਿ ਜਿਨ੍ਹਾਂ ਦੇ ਅਰਥ ਸਾਨੂੰ ਸਮਝ ਆਏ, ਉਹੀ ਧੁਨੀਆਂ ਸਾਨੂੰ ਅਰਥ ਵਾਲੀਆਂ ਲੱਗਦੀਆਂ ਨੇ ਜਾਂ ਮੀਨਿੰਗਫੁਲ ਲੱਗਦੀਆਂ। ਸੋ ਸਾਡੀ ਆਮ ਭਾਸ਼ਾ, ਜਿਹੜੀ ਸਾਡੀ ਆਮ ਧਾਰਨਾ ਹੈ, ਸਾਡੀ ਆਮ ਭਾਸ਼ਾ ਗਲੇ ਚੋਂ ਨਿਕਲੀਆਂ ਧੁਨੀਆਂ ਤੇ ਆਧਾਰਿਤ ਭਾਸ਼ਾ ਹੈ ਅਤੇ ਅਸੀਂ ਅਲੱਗ-ਅਲੱਗ ਧੁਨੀਆਂ ਨੂੰ ਅਤੇ ਉਹਨਾਂ ਚੋਂ ਨਿਕਲੇ ਅੱਖਰਾਂ, ਸ਼ਬਦਾਂ ਨੂੰ ਇਹ ਅਰਥ ਅਸਾਈਨ ਕੀਤੇ ਨੇ, ਅਸੀਂ ਦਿੱਤੇ ਨੇ ਤੇ ਉਹਨਾਂ ਦੇ ਆਧਾਰ ਦੇ ਉੱਤੇ ਹੀ ਸਾਡੀ ਭਾਸ਼ਾ ਬਣੀ। ਇਹ ਤੇ ਇੱਕ ਆਮ ਸਿੰਪਲ ਧਾਰਨਾ ਹੈ। ਤੇ ਤੇ ਜਿਹੜੀਆਂ ਧੁਨਾਂ ਸਾਜ਼ਾਂ ਚੋਂ ਪੈਦਾ ਹੁੰਦੀਆਂ ਨੇ, ਇਨਸਟਰੂਮੈਂਟਸ ਚੋਂ ਪੈਦਾ ਹੁੰਦੀਆਂ ਨੇ, ਉਹ ਵੀ ਇੱਕ ਭਾਸ਼ਾ ਹੈ। ਰਾਗ ਉਸ ਭਾਸ਼ਾ ਦੇ ਸ਼ਬਦ ਨੇ। ਇਹ ਭਾਸ਼ਾ ਵੀ ਬਹੁਤ ਸ਼ਕਤੀਸ਼ਾਲੀ ਹੈ। ਜਿਹੜੇ ਕੁਝ ਮਿਸਟਿਕ ਸਕੂਲਸ ਇਹੋ ਜਿਹੇ ਨੇ, ਉਹ ਮੰਨਦੇ ਨੇ ਕਿ ਇਸ ਭਾਸ਼ਾ 'ਚ ਜੋ ਕਿਹਾ ਜਾਂਦਾ ਹੈ, ਮਿਊਜ਼ਿਕ ਦੀ ਭਾਸ਼ਾ 'ਚ, ਜਾਂ ਕਹੀਏ ਕਿ ਜਿਨ੍ਹਾਂ ਭਾਵਾਂ ਜਾਂ ਪ੍ਰਭਾਵਾਂ ਦਾ ਸੰਚਾਰ, ਕਮਿਊਨੀਕੇਸ਼ਨ ਸੰਗੀਤ ਦੀ ਭਾਸ਼ਾ 'ਚ ਹੋ ਸਕਦਾ, ਉਹ ਉਹ ਵੀ ਗਲੇ 'ਚੋਂ ਨਿਕਲੀਆਂ ਧੁਨੀਆਂ ਤੋਂ ਕਿਸੇ ਪੱਖੋਂ ਘੱਟ ਨਹੀਂ ਹੈ, ਸ਼ਾਇਦ ਵੱਧ ਪਾਵਰਫੁਲ ਹੋਏ। ਇਸੇ ਤਰੀਕੇ ਨਾਲ ਦ੍ਰਿਸ਼ਟੀ ਨਾਲ ਜੁੜੇ ਵਰਤਾਰੇ, ਜੋ ਸਾਡੀਆਂ ਦੇਖਣ ਦੀ ਜਿਹੜੀ ਸਾਡੀ ਸੈਂਸ ਹੈ, ਉਸ ਨਾਲ ਜੁੜੇ ਵਰਤਾਰੇ ਦੀ ਜੋ ਭਾਸ਼ਾ ਹੈ, ਉਹ ਰੰਗਾਂ ਦੀ ਭਾਸ਼ਾ ਹੋ ਸਕਦੀ। ਜੋ ਜੋ ਚੀਜ਼ਾਂ ਅਸੀਂ ਦੇਖ ਦੇਖ ਰਹੇ ਹਾਂ, ਉਹ ਰੰਗਾਂ 'ਚ ਅਸੀਂ ਦੇਖ ਰਹੇ ਹਾਂ ਤੇ ਔਰ ਉਹ ਰੰਗਾਂ ਦੀ ਭਾਸ਼ਾ ਹੈ। ਜਿਵੇਂ ਪੇਂਟਿੰਗਸ ਨੇ ਜਾਂ ਹੋਰ ਵਿਜ਼ੂਅਲ ਆਰਟ ਹੈ, ਉਹ ਰੰਗਾਂ ਤੇ ਰੌਸ਼ਨੀਆਂ ਦੀ ਭਾਸ਼ਾ ਰਾਹੀਂ ਬਹੁਤ ਕੁਝ ਕਹਿੰਦਾ, ਉਹ ਵੀ ਇੱਕ ਲੈਂਗੁਏਜ ਹੈ। ਜੇ ਇਸੇ ਪ੍ਰਿੰਸੀਪਲ ਨੂੰ, ਇਸੇ ਸਿਧਾਂਤ ਨੂੰ ਅਸੀਂ ਹੋਰ ਅੱਗੇ ਐਕਸਪੈਂਡ ਕਰੀਏ ਤੇ ਸੁਗੰਧ ਦੀ ਵੀ ਭਾਸ਼ਾ ਹੋ ਸਕਦੀ ਹੈ ਅਤੇ ਹੈ ਅਸਲ 'ਚ। ਇਹ ਨਹੀਂ ਹੈ ਕਿ ਸਿਰਫ ਆਈਡੀਆ ਹੈ, ਸੁਗੰਧ ਸੁਗੰਧ ਤੇ ਆਧਾਰਿਤ ਵੀ ਭਾਸ਼ਾ ਹੈ। ਅਰੋਮਾ ਥੈਰੇਪੀ, ਇਹਦੇ 'ਚ ਇਸੇ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ, ਸੁਗੰਧ ਦੀ ਭਾਸ਼ਾ ਦੀ। ਇਸ ਥੈਰੇਪੀ 'ਚ ਅਲੱਗ-ਅਲੱਗ ਸੁਗੰਧਾਂ ਦੀ ਅਲੱਗ-ਅਲੱਗ ਤਰ੍ਹਾਂ ਦੀ ਥੈਰੇਪੀ ਲਈ ਵਰਤੋਂ ਕੀਤੀ ਜਾਂਦੀ ਹੈ ਅਤੇ ਅਲੱਗ-ਅਲੱਗ ਸੁਗੰਧਾਂ ਦੇ ਅਲੱਗ-ਅਲੱਗ ਅਸਰ ਪੈਂਦੇ ਨੇ ਸਾਡੇ ਤੇ। ਸੌਖੇ ਸ਼ਬਦਾਂ 'ਚ ਅਸੀਂ ਇਹ ਕਹਿ ਸਕਦੇ ਹਾਂ ਸਾਰੀ ਗੱਲ ਨੂੰ ਕਿ ਸੁਗੰਧ ਵੀ ਬੋਲਦੀ ਹੈ, ਪਰ ਆਪਣੀ ਭਾਸ਼ਾ 'ਚ। ਇਸ ਪੱਖ ਤੋਂ ਜੇ ਦੇਖੀਏ ਤਾਂ ਸਾਰੀਆਂ ਹਿਊਮਨ ਸੈਂਸਸ, ਜਿੰਨੀਆਂ ਵੀ ਸਾਡੀਆਂ ਪੰਜ ਸੈਂਸਸ ਅਸੀਂ ਮੰਨਦੇ ਹਾਂ, ਸਾਰੀਆਂ ਹਿਊਮਨ ਸੈਂਸਸ ਤੇ ਆਧਾਰਿਤ ਭਾਸ਼ਾਵਾਂ ਹੋ ਸਕਦੀਆਂ। ਇਸ ਤੋਂ ਅੱਗੇ ਜਿਹੜਾ ਛੂਹਣਾ ਜਾਂ ਟੱਚ ਹੈ, ਇਹ ਵੀ ਇੱਕ ਸੈਂਸ ਹੈ ਤੇ ਉਸ ਤੇ ਆਧਾਰਿਤ ਭਾਸ਼ਾ ਵੀ ਹੈ। ਬ੍ਰੇਲ ਲਿਪੀ ਉਸ ਦੀ ਇੱਕ ਮਿਸਾਲ ਹੈ, ਜਿਹੜੀ ਉਹਨਾਂ ਲੋਕਾਂ ਨੇ ਲਈ ਬਣਾਈ ਗਈ ਜੋ ਦੇਖ ਨਹੀਂ ਸਕਦੇ, ਉਹਨਾਂ ਵਾਸਤੇ ਬ੍ਰੇਲ ਲਿਪੀ ਬਣਾਈ ਗਈ ਤੇ ਉਹ ਲਿਪੀ ਟੱਚ ਤੇ ਬੇਸਡ, ਛੂਹ ਕੇ ਤੁਸੀਂ ਮਹਿਸੂਸ ਕਰਦੇ ਹੋ ਕਿਸੇ ਅੱਖਰ ਦੇ ਆਕਾਰ ਤੋਂ ਕਿ ਕੀ ਕਹਿ ਰਿਹਾ। ਤੇ ਇਸੇ ਚੀਜ਼ ਦੇ ਆਧਾਰ ਦੇ ਉੱਤੇ ਕੁਝ ਲੋਕਾਂ ਨੇ ਪਿਆਰ ਦੀ ਭਾਸ਼ਾ ਨੂੰ ਵੀ ਪਰਿਭਾਸ਼ਿਤ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੀ Love ਦੀ ਲੈਂਗੁਏਜ ਹੈ, ਜਿਹਦੇ 'ਚ ਜਿਵੇਂ ਵਾਰ-ਵਾਰ ਪਿਆਰ ਦਾ ਇਜ਼ਹਾਰ ਕਰਨ ਵਾਲੇ ਸ਼ਬਦ, ਰਿਪੀਟ ਕਰਨਾ ਉਹਨਾਂ ਨੂੰ ਵਾਰ-ਵਾਰ, ਇੱਕ ਦੂਜੇ ਨਾਲ ਸਮਾਂ ਬਿਤਾਉਣਾ, ਜਸਟ ਜਸਟ ਮੌਜੂਦ ਰਹਿਣਾ ਕਿਸੇ ਦੀ ਪ੍ਰੈਜ਼ੈਂਸ, ਜਿਹੜੀ ਫਿਜ਼ੀਕਲ ਟੱਚ, ਇੱਕ ਦੂਜੇ ਨੂੰ ਸਰਵ ਕਰਨਾ ਔਰ ਸਰਵ ਕਰਕੇ ਉਹਦੇ ਚੋਂ ਤ੍ਰਿਪਤੀ, ਖੁਸ਼ੀ ਮਿਲਣੀ, ਤੋਹਫੇ ਦੇਣੇ ਜਾਂ ਪ੍ਰਾਪਤ ਕਰਨੇ, ਇਹ ਸਾਰਾ ਕੁਝ ਕਿਹਾ ਗਿਆ ਕਿ Love ਦੀ ਭਾਸ਼ਾ ਦੇ ਸ਼ਬਦ ਨੇ। ਇਹ ਸਾਰਾ ਕੁਝ ਪਿਆਰ ਦੀ ਭਾਸ਼ਾ ਦੇ ਜੋ ਬਾਹਰੀ ਐਕਸ਼ਨ ਨੇ, ਐਕਸਟਰਨਲ ਐਕਸ਼ਨ ਨੇ, ਤੇ ਪਰ ਅਸਲ ਦੇ ਵਿੱਚ ਪਿਆਰ ਦੀ ਭਾਸ਼ਾ ਇਸ ਤੋਂ ਬਹੁਤ ਸੂਖਮ ਵੀ ਹੋ ਸਕਦੀ, ਇਸ ਤੋਂ ਕਿਤੇ ਜ਼ਿਆਦਾ ਸੂਖਮ ਹੋ ਸਕਦੀ ਹੈ। ਜਿਵੇਂ ਮੁਹੱਬਤ ਕਰਨ ਵਾਲੇ ਦੋ ਲੋਕਾਂ ਨੂੰ ਇੱਕ ਦੂਜੇ ਦੇ ਦਿਲ ਦੇ ਭਾਵਾਂ ਦਾ ਅਹਿਸਾਸ ਹੋ ਜਾਂਦਾ ਹੈ, ਬਿਨਾਂ ਕੁਝ ਕਹੇ ਕਿਹਾ ਜਾਂਦਾ, ਦੂਰੋਂ ਦਿਲ ਦੀ ਖਬਰ ਮਿਲ ਜਾਂਦੀ ਹੈ, ਇੱਕ ਸੂਖਮ ਕਨੈਕਸ਼ਨ ਮਹਿਸੂਸ ਹੁੰਦਾ।
ਤੁਸੀਂ ਖਿਆਲ ਕਰਦੇ ਹੋ ਤੇ ਫੋਨ ਆ ਜਾਂਦਾ। ਇਹ ਸਾਰਾ ਕੁਝ ਉਸ ਪਾਸੇ ਵੱਲ ਇਸ਼ਾਰਾ ਕਰ ਰਿਹਾ ਕਿ ਹੋਰ ਵੀ ਭਾਸ਼ਾਵਾਂ ਨੇ ਜਿਹੜੀਆਂ ਧੁਨੀਆਂ, ਰੰਗਾਂ, ਸੁਗੰਧਾਂ ਅਤੇ ਛੂਹਾਂ ਤੋਂ ਪਾਰ ਨੇ, ਤੇ ਇਹ ਭਾਸ਼ਾਵਾਂ ਵੀ ਅਨੰਤ ਨੇ, ਇਹਨਾਂ ਦੀ ਕੋਈ ਲਿਮਟ ਨਹੀਂ ਹੈ ਤੇ ਜ਼ਰੂਰੀ ਨਹੀਂ ਹੈ ਕਿ ਅਸੀਂ ਇਹਨਾਂ ਨੂੰ ਸਾਰੀਆਂ ਨੂੰ ਜਾਣ ਸਕੀਏ ਜਾਂ ਜਾਣਦੇ ਹੋਈਏ। ਇਹਨਾਂ ਦੀ ਇਹਨਾਂ ਦੀ ਤਾਕਤ ਦਾ ਸ਼ਾਇਦ ਸਾਨੂੰ ਇਲਮ ਨਹੀਂ ਹੈ। ਤੇ ਮੁਹੱਬਤ ਦੀ ਇਸ ਭਾਸ਼ਾ 'ਚ ਵੀ, ਇਹ ਜਿਹੜੀ ਭਾਸ਼ਾ ਦੀ ਮੈਂ ਗੱਲ ਕਰ ਰਿਹਾ, ਮੁਹੱਬਤ ਦੀ ਇਸ ਭਾਸ਼ਾ 'ਚ ਵਿੱਚ ਹੀ ਕਰਾਮਾਤਾਂ ਦੇ ਰਾਜ ਛੁਪੇ ਨੇ। ਇਹ ਜਿਹੜੀ Love ਦੀ ਲੈਂਗੁਏਜ ਹੈ, ਇਹਦੇ 'ਚ ਛੁਪੇ ਹੋਏ ਨੇ। ਇੱਕ ਕਵਿਤਾ ਹੈ ਇਸ ਕਿਤਾਬ 'ਚ, ਉਹਦਾ ਨਾਮ ਹੈ ਦਿਲ ਦਾ ਕੋਡ। ਮੁਹੱਬਤ ਜਾਣੇ ਕ੍ਰਿਸ਼ਮੇ ਕਿਵੇਂ ਹੋਣ। ਮੁਹੱਬਤ ਦੇ 'ਚ ਇੰਨੀ ਤਾਕਤ ਹੈ, ਮੁਹੱਬਤ ਦੇ ਅੰਦਰ, ਮੁਹੱਬਤ ਕੋਲ ਇਹ ਸੀਕਰਟ ਹੈ ਅਸਲ 'ਚ ਕਿ ਮੁਹੱਬਤ ਜਾਣੇ ਕ੍ਰਿਸ਼ਮੇ ਕਿਵੇਂ ਹੋਣ, ਮੁਹੱਬਤ ਜਾਣੇ ਕਰਾਮਾਤ ਕਿੱਥੋਂ ਨਿਕਲੇ। ਮੁਹੱਬਤ ਜਾਣੇ ਕ੍ਰਿਸ਼ਮੇ ਕਿਵੇਂ ਹੋਣ, ਮੁਹੱਬਤ ਜਾਣੇ ਕਰਾਮਾਤ ਕਿੱਥੋਂ ਨਿਕਲੇ। ਮੁਹੱਬਤ ਵੀ ਭਾਸ਼ਾ ਇੱਕ ਸੰਗੀਤ ਵਾਂਗ, ਰੰਗਾਂ ਦੀ ਤਰ੍ਹਾਂ, ਸੁਗੰਧਾਂ ਦੀ ਤਰ੍ਹਾਂ। ਮੁਹੱਬਤ ਵੀ ਭਾਸ਼ਾ ਇੱਕ ਸੰਗੀਤ ਵਾਂਗ, ਰੰਗਾਂ ਦੀ ਤਰ੍ਹਾਂ, ਸੁਗੰਧਾਂ ਦੀ ਤਰ੍ਹਾਂ। ਕ੍ਰਿਸ਼ਮੇ ਦੀ ਕੈਮਿਸਟਰੀ, ਕ੍ਰਿਸ਼ਮੇ ਦੀ ਕੈਮਿਸਟਰੀ, ਕਰਾਮਾਤ ਦਾ ਫਾਰਮੂਲਾ ਬਿਨਾਂ ਮੁਹੱਬਤ ਪੜ੍ਹਿਆ ਨਾ ਜਾਏ। ਚਿੜੀਆਂ ਜਿਵੇਂ ਲੜ ਪੈਣ ਬਾਜ਼ਾਂ ਨਾਲ, ਚਿੜੀਆਂ ਜਿਵੇਂ ਲੜ ਪੈਣ ਬਾਜ਼ਾਂ ਨਾਲ, ਸਿਰ ਕਿਵੇਂ ਭੇਂਟ ਹੁੰਦੇ, ਗਰੀਬ ਬੰਦੇ ਕਿਵੇਂ ਭਿੜ ਜਾਂਦੇ ਸਲਤਨਤਾਂ ਨਾਲ, ਤਕਦੀਰ ਨਾਲ, ਇਤਿਹਾਸ ਨਾਲ। ਸੱਚ ਅਤੇ ਨੌ ਸਾਲ ਦੇ ਦੀਵਾਰ 'ਚ ਚਿਣੇ ਜਾਣ ਅਤੇ ਅਡੋਲ ਰਹਿਣ। ਇਸ ਕ੍ਰਿਸ਼ਮੇ ਦਾ ਰਹੱਸ, ਇਸ ਅਲੌਕਿਕਤਾ ਦਾ ਕੋਡ ਸਿਰਫ ਮੁਹੱਬਤ ਜਾਣੇ। ਇਹ ਮੁਹੱਬਤ ਦੀ ਕਰਾਮਾਤ। ਜਿਵੇਂ ਇੰਟਰਨੈਟ ਦੀ ਇੱਕ ਭਾਸ਼ਾ ਹੈ, ਇਹ ਇੱਕ ਕੋਡ ਹੈ ਜਿਹੜਾ ਸਕਰੀਨ ਤੇ ਜੋ ਦਿਸਦਾ ਸਾਨੂੰ ਸ਼ਬਦ, ਰੰਗ, ਧੁਨ, ਦ੍ਰਿਸ਼ ਇਹਦੇ ਰੂਪ 'ਚ ਆਪਣੇ ਆਪ ਨੂੰ ਪ੍ਰਗਟ ਕਰਦਾ, ਪਰ ਪਿੱਛੇ ਇੱਕ ਕੋਡ ਹੈ, ਸਿੰਪਲ ਇੱਕ ਕੋਡ ਹੈ। ਇਸੇ ਤਰ੍ਹਾਂ ਦਿਲ ਦਾ ਵੀ ਇੱਕ ਕੋਡ ਹੋਏਗਾ ਜਿਹੜਾ ਪਤਾ ਨਹੀਂ ਕੀ ਕੀ ਸਿਰਜਣ ਦੀ ਸਮਰੱਥਾ ਰੱਖਦਾ। ਹੋ ਸਕਦਾ ਕਿ ਦਿਲ ਦਾ ਇਹ ਕੋਡ ਕ੍ਰੀਏਸ਼ਨ ਦਾ ਕੋਡ ਹੋਏ। ਥੋੜ੍ਹੀ ਜਿਹੀ ਐਬਸਟਰੈਕਟ ਲੱਗ ਸਕਦੀ ਕਈ ਗੱਲਾਂ ਨੂੰ, ਪਰ ਕਈ ਗੱਲਾਂ ਹੁਣ ਹੈ ਇਸ ਇਸ ਤੋਂ ਜ਼ਿਆਦਾ ਸਿੰਪਲ ਸ਼ਬਦਾਂ 'ਚ ਅਸੀਂ ਨਹੀਂ ਕਹਿ ਸਕਦੇ। ਤੇ ਉਪਰੋਕਤ ਜਿਹੜਾ ਭਾਸ਼ਾਵਾਂ ਦਾ ਮੈਂ ਜ਼ਿਕਰ ਕੀਤਾ ਹੈ, ਉਪਰੋਕਤ ਸਭ ਭਾਸ਼ਾਵਾਂ ਤੋਂ ਇਲਾਵਾ ਇੱਕ ਭਾਸ਼ਾ ਚੁੱਪ ਦੀ ਹੈ, ਇਹਦੇ 'ਚ ਵੀ ਕਮਿਊਨੀਕੇਸ਼ਨ ਹੁੰਦਾ। ਉਹ ਕਿਹੜੀ ਫ੍ਰੀਕੁਐਂਸੀ ਤੇ ਹੁੰਦਾ ਜਿਹੜਾ ਚੁੱਪ ਵਾਲਾ ਕਮਿਊਨੀਕੇਸ਼ਨ ਹੈ, ਉਹਦਾ ਸਾਨੂੰ ਨਹੀਂ ਪਤਾ, ਪਰ ਇਸ ਫ੍ਰੀਕੁਐਂਸੀ ਨੂੰ ਪਕੜਨ ਲਈ ਚੁੱਪ 'ਚ ਉਤਰਨਾ ਪੈਂਦਾ।
ਇਸ ਚੁੱਪ 'ਚ ਉਤਰਨ ਦਾ ਰਸਤਾ ਮੁਹੱਬਤ ਰਾਹੀਂ ਜਾਂਦਾ ਹੈ ਜਾਂ ਧਿਆਨ ਰਾਹੀਂ? ਜਿਸ ਜਿਸ ਚੁੱਪ 'ਚ ਜਾ ਕੇ ਇਹ ਨਵੀਂ ਭਾਸ਼ਾ ਦਾ ਰਾਜ ਸਮਝ ਆਏਗਾ, ਉਹਦੇ 'ਚ ਉਤਰਿਆ ਜਾਏਗਾ ਜਾਂ ਗਹਿਰੀ ਮੁਹੱਬਤ ਰਾਹੀਂ ਜਾਂ ਗਹਿਰੀ ਧਿਆਨ ਸਾਧਨਾ ਸਾਧਨਾ ਰਾਹੀਂ। ਸ਼ਬਦਾਂ ਬੋਲਾਂ ਤੋਂ ਇਲਾਵਾ ਇਹਨਾਂ ਹੋਰ ਭਾਸ਼ਾਵਾਂ ਬਾਰੇ ਸਾਨੂੰ ਸੰਵੇਦਨਸ਼ੀਲ ਹੋਣਾ ਜ਼ਰੂਰੀ ਹੈ ਤੇ ਸ਼ਾਇਦ ਅਧਿਆਤਮਿਕ ਜਾਗਰਤੀ ਦਾ ਰਸਤਾ ਇਹਨਾਂ ਭਾਸ਼ਾਵਾਂ ਰਾਹੀਂ ਹੀ ਪ੍ਰਾਪਤ ਹੁੰਦਾ ਹੈ। ਤੁਹਾਨੂੰ ਇਹ ਗੱਲ ਜੇ ਰੌਚਕ ਲੱਗ ਰਹੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਅਤੇ ਕਿਤਾਬ ਤੇਗ ਖਰੀਦਣ ਲਈ ਵੀਡੀਓ ਦੇ ਅਖੀਰ ਜਾਂ ਹੇਠਾਂ ਡਿਸਕ੍ਰਿਪਸ਼ਨ 'ਚ ਦਿੱਤੇ ਲਿੰਕਸ ਤੇ ਤੁਸੀਂ ਜਾ ਕੇ ਆਰਡਰ ਕਰ ਸਕਦੇ ਹੋ।